ਲੰਘੇ ਦਿਨੀ ਪੰਜ ਮੈਂਬਰੀ ਕਮੇਟੀ ਨੂੰ ਇੱਕ ਵੱਡਾ ਹਲੂਣਾ ਮਿਲਿਆ। ਪੰਜ ਮੈਂਬਰੀ ਕਮੇਟੀ ਵਾਸਤੇ ਇੱਕ ਖੁਸ਼ਖਬਰੀ ਸਾਬਤ ਹੋ ਕੇ ਆਇਆ ਲੰਘਿਆ ਦਿਨ, ਇਸ ਕਰਕੇ ਕਿਉਂਕਿ ਭਰਤੀਆਂ ਵਾਪਸ ਆਉਣ ਲੱਗੀਆਂ ਨੇ ਔਰ ਇੱਕ ਵੱਡਾ ਟਾਰਗੇਟ ਸੈੱਟ ਕਰ ਦਿੱਤਾ ਲੰਘੇ ਦਿਨੀ ਪੰਜ ਮੈਂਬਰੀ ਕਮੇਟੀ ਨੇ। ਇੱਕੋ ਦਿਨ ਦੇ ਵਿੱਚ ਲੱਖ ਤੋਂ ਪਾਰ ਭਰਤੀਆਂ ਵਾਪਸ ਆਈਆਂ, ਇਹ ਸੁਣਨ ਨੂੰ ਆਇਆ। ਇੱਕ ਲੱਖ ਤੱਕ ਭਰਤੀਆਂ ਜਿਹੜੀਆਂ ਨੇ ਇੱਕੋ ਦਿਨ ਦੇ ਵਿੱਚ ਵਾਪਸ ਆ ਜਾਣਾ, ਇਹ ਪੰਜ ਮੈਂਬਰੀ ਕਮੇਟੀ ਦੀ ਭਰਤੀ ਪ੍ਰਕਿਰਿਆ ਵਾਸਤੇ ਇੱਕ ਵੱਡੀ ਖੁਸ਼ਖਬਰੀ ਸਾਬਿਤ ਹੋ ਸਕਦੀ ਹੈ, ਕਿਉਂਕਿ ਦਾਅਵਾ ਤਾਂ ਕੀਤਾ ਗਿਆ ਕਿ ਛੱਬੀ ਲੱਖ ਦੇ ਕਰੀਬ ਭਰਤੀਆਂ ਹੋ ਗਈਆਂ ਨੇ ਹੁਣ ਤੱਕ, ਤਾਂ ਉਨੱਤੀ ਲੱਖ ਤੱਕ ਵੀ ਕਈ ਵਾਰੀ ਕਿਹਾ ਜਾ ਰਿਹਾ। ਹੋਰ ਭਰਤੀਆਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ, ਕੀਤੀਆਂ ਜਾ ਰਹੀਆਂ ਨੇ, ਆਨਲਾਈਨ ਭਰਤੀਆਂ ਕੀਤੀਆਂ ਜਾ ਰਹੀਆਂ ਨੇ, ਆਨਲਾਈਨ ਭਰਤੀਆਂ ਚੱਲ ਰਹੀਆਂ ਨੇ। ਵਿਦੇਸ਼ੀ ਧਰਤੀ ਦੇ ਉੱਤੋਂ ਵੀ ਸਮਰਥਨ ਜਿਹੜਾ ਉਹ ਪੰਜ ਮੈਂਬਰੀ ਕਮੇਟੀ ਨੂੰ ਮਿਲਦਾ ਨਜ਼ਰ ਆ ਰਿਹਾ। ਇਸ ਬਾਰੇ ਜਾਣਕਾਰੀ ਜਿਹੜੀ ਹੈ ਉਹ ਮਨਪ੍ਰੀਤ ਇਆਲੀ ਨੇ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਸਾਂਝੀ ਕੀਤੀ। ਜਦੋਂ ਲੰਘੇ ਦਿਨੀ ਪਟਿਆਲੇ ਵਿੱਚ ਸਨੌਰ ਤੇ ਘਨੌਰ ਇਲਾਕੇ ਦੇ ਵਿੱਚ ਸੀਗੇ, ਉਸ ਵੇਲੇ ਉਹਨਾਂ ਨੇ ਸਾਫ਼ ਦੱਸਿਆ ਕਿ ਭਰਤੀ ਵਾਪਸ ਆਉਣੀ ਸ਼ੁਰੂ ਹੋ ਗਈ ਹੈ। ਔਰ ਵੱਡੀ ਗੱਲ ਇਹ ਹੈ ਕਿ ਜਦੋਂ ਭਰਤੀ ਵਾਪਸ ਆਉਣ ਲੱਗੀ ਹੈ ਤੇ ਉਸ ਵੇਲੇ ਐਡਾ ਵੱਡਾ ਇਕੱਠ ਜਿਹੜਾ ਪੰਜ ਮੈਂਬਰੀ ਕਮੇਟੀ ਦੇ ਨਾਲ ਨਜ਼ਰ ਆ ਰਿਹਾ, ਇਹ ਇਹ ਸਾਬਤ ਹੁੰਦਾ ਹੈ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹ ਅਜੇ ਹੋਰ ਭਰਤੀਆਂ ਕਰਦੀ ਪਈ ਹੈ ਔਰ ਇਸ ਲਿਹਾਜ਼ ਦੇ ਨਾਲ ਭਰਤੀਆਂ ਵਾਪਸ ਆਉਣਾ। ਔਰ ਵੱਡੀ ਗੱਲ ਇਹ ਹੈ ਕਿ ਇਸ ਚੀਜ਼ ਨੂੰ ਬੜੇ ਟਰਾਂਸਪੇਰੈਂਟ ਤਰੀਕੇ ਦੇ ਨਾਲ ਦੱਸਿਆ ਜਾਣਾ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ, ਕਿਉਂਕਿ ਅਕਾਲੀ ਦਲ ਦਾ ਬਾਦਲ ਧੜਾ ਜਿਹੜਾ ਆ ਉਹ ਇਹ ਦਾਅਵਾ ਤਾਂ ਕਰਦਾ ਹੈ ਕਿ ਉਹਨਾਂ ਨੇ ਇੰਨੀਆਂ ਭਰਤੀਆਂ ਕਰ ਲਈਆਂ, ਲੱਖਾਂ ਦੇ ਹਿਸਾਬ ਨਾਲ ਕਰ ਲਈਆਂ, ਤੀਹ ਲੱਖ ਤੱਕ ਅੰਕੜੇ ਪਹੁੰਚ ਗਏ, ਪਰ ਐਗਜ਼ੈਕਟ ਫਿਗਰ ਉਹਨਾਂ ਨੇ ਅਜੇ ਦੱਸੀ ਨਹੀਂ ਕਿ ਕਿੰਨੀਆਂ ਭਰਤੀਆਂ ਵਾਪਸ ਆਈਆਂ ਨੇ। ਹਾਲਾਂਕਿ ਚਲੋ ਇਹ ਉਹਨਾਂ ਦਾ ਆਪਣਾ ਕੋਈ ਪ੍ਰੋਟੋਕਾਲ ਹੋਵੇਗਾ ਜਾਂ ਕੋਈ ਅੰਕੜਾ ਉਹਨਾਂ ਨੇ ਪੇਸ਼ ਨਹੀਂ ਕੀਤਾ, ਪਰ ਦੂਸਰੇ ਪਾਸੇ ਪੰਜ ਮੈਂਬਰੀ ਕਮੇਟੀ ਇਹ ਦਾਅਵਾ ਕਰ ਰਹੀ ਹੈ ਕਿ ਉਹਨਾਂ ਦੇ ਕੋਲ ਭਰਤੀਆਂ ਵਾਪਸ ਆਉਣੀਆਂ ਸ਼ੁਰੂ ਹੋ ਗਈਆਂ ਨੇ। ਮਨਪ੍ਰੀਤ ਇਆਲੀ ਜਿਹੜੇ ਨੇ ਉਹਨਾਂ ਨੇ ਸੋਸ਼ਲ ਮੀਡੀਆ ਦਾ ਰੁਖ ਕਰਦਿਆਂ ਹੋਇਆਂ ਪੋਸਟ ਸਾਂਝੀ ਕੀਤੀ ਲੰਘੇ ਦਿਨ ਪਟਿਆਲੇ ਦੀ, ਔਰ ਉੱਥੇ ਸਾਫ਼ ਕਿਹਾ ਕਿ ਭਰਤੀਆਂ ਜਿਹੜੀਆਂ ਨੇ ਉਹ ਵਾਪਸ ਆਉਣੀਆਂ ਸ਼ੁਰੂ ਹੋ ਗਈਆਂ ਨੇ। ਮਨਪ੍ਰੀਤ ਇਆਲੀ ਸਾਫ਼ ਲਿਖਦੇ ਨੇ ਆਪਣੀ ਫੇਸਬੁੱਕ ਪੋਸਟ ਦੇ ਵਿੱਚ ਕਿ ਅੱਜ ਜ਼ਿਲ੍ਹਾ ਪਟਿਆਲੇ ਦੇ ਹਲਕਾ ਸਨੌਰ ਤੇ ਘਨੌਰ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਬਣਾਈ ਗਈ ਭਰਤੀ ਕਮੇਟੀ ਦੀਆਂ ਇੱਕ ਲੱਖ ਮੈਂਬਰ ਦੀਆਂ ਭਰਤੀਆਂ ਦੀਆਂ ਕਾਪੀਆਂ ਸਪੁਰਦ ਕੀਤੀਆਂ ਗਈਆਂ ਨੇ ਅਤੇ ਸਰਕਲ ਡੈਲੀਗੇਟ ਸਾਹਿਬਾਨਾਂ ਦਾ ਸਨਮਾਨ ਕੀਤਾ ਗਿਆ। ਸਰਦਾਰ ਹਰਜਿੰਦਰਪਾਲ ਸਿੰਘ ਚੰਦੂ ਮਾਜਰਾ ਦੀ ਅਗਵਾਈ ਵਿੱਚ ਇਸ ਪ੍ਰੋਗਰਾਮ ਵਿੱਚ ਵੱਖ-ਵੱਖ ਆਗੂਆਂ ਤੇ ਵਰਕਰ ਸਾਹਿਬਾਨਾਂ ਦੇ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਗਈ ਤੇ ਕਮੇਟੀ ਮੈਂਬਰ ਸਰਦਾਰ ਇਕਬਾਲ ਸਿੰਘ ਝੂੰਦਾ ਜੀ ਵੀ ਵਿਸ਼ੇਸ਼ ਤੌਰ ਦੇ ਉੱਤੇ ਹਾਜ਼ਰ ਹੋਏ। ਸਨੌਰ ਅਤੇ ਘਨੌਰ ਦੇ ਵਿੱਚੋਂ ਹੀ ਇੱਕ ਲੱਖ ਦੇ ਕਰੀਬ ਭਰਤੀਆਂ ਵਾਪਸ ਆ ਗਈਆਂ ਨੇ, ਸਪੁਰਦ ਕਰ ਦਿੱਤੀਆਂ ਗਈਆਂ ਨੇ ਔਰ ਇੱਕ ਵੱਡੀ ਕਾਮਯਾਬੀ ਮੰਨੀ ਜਾ ਸਕਦੀ ਹੈ। ਆਉਂਦਾ ਸਮਾਂ ਹੌਲੀ-ਹੌਲੀ ਇਸ ਅੰਕੜੇ ਨੂੰ ਕਿੱਥੇ ਤੱਕ ਲੈ ਕੇ ਜਾਵੇਗਾ, ਇਹ ਵੇਖਣ ਵਾਲੀ ਗੱਲ ਹੈ। ਔਰ ਕੀ ਇਹ ਅੰਕੜਾ ਬਾਦਲ ਧੜੇ ਵਾਸਤੇ ਥੋੜਾ ਜ਼ਿਆਦਾ ਤਣਾਅਪੂਰਵਕ ਜਾਂ ਫਿਰ ਖਤਰੇ ਦੀ ਘੰਟੀ ਸਾਬਤ ਹੋ ਸਕਦਾ, ਇਹ ਤਾਂ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।